ਬਟਾਲਾ ਦੇ ਅਜੀਤ ਨਗਰ ਦਾ ਰਹਿਣ ਵਾਲਾ ਦਲਜੀਤ ਸਿੰਘ ਵੱਲੋਂ ਆਪਣੀ ਘਰ ਦੀ ਛੱਤ ਤੇ ਪੂਰਾ ਫਾਰਮ ਬਣਾਇਆ ਗਿਆ ਹੈ। ਦਲਜੀਤ ਸਿੰਘ ਆਖਦਾ ਹੈ ਕਿ ਉਸ ਵੱਲੋਂ ਘਰ 'ਚ ਆਪਣੇ ਅਤੇ ਆਪਣੇ ਪਰਿਵਾਰ ਦੇ ਖਾਣ ਲਈ ਵੱਖ-ਵੱਖ ਸਬਜ਼ੀਆਂ ਜਿਵੇਂ ਕਿ ਚੁਕੰਦਰ, ਬੈਂਗਣ, ਪਿਆਜ਼, ਨਿੰਬੂ, ਭਿੰਡੀਆਂ ਆਦਿ ਗਮਲਿਆਂ ਅਤੇ ਹੋਰ ਸਾਧਨਾਂ 'ਚ ਲਗਾਈਆਂ ਗਈਆਂ ਹਨ ਅਤੇ ਉਹਨਾਂ ਨੂੰ ਇਸ ਦਾ ਲਾਭ ਵੀ ਮਿਲ ਰਿਹਾ ਹੈ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਸਬਜ਼ੀਆਂ ਅਤੇ ਫਲ ਜ਼ਹਿਰੀਲੀ ਦਵਾਈਆਂ ਰਹਿਤ ਮਿਲ ਰਹੇ ਹਨ ਅਤੇ ਉਸ ਦੇ ਨਾਲ ਹੀ ਇੱਕ ਹਰਾ ਭਰਾ ਆਕਸੀਜਨ ਵਾਲਾ ਮਾਹੌਲ ਇੱਕ ਵੱਖ ਸਿਹਤ ਲਈ ਚੰਗਾ ਹੈ। ਦਲਜੀਤ ਸਿੰਘ ਆਖਦਾ ਹੈ ਕਿ ਉਸ ਵੱਲੋਂ ਕੀਤੇ ਗਏ ਉਪਰਾਲੇ 'ਚ ਉਸ ਨੂੰ ਸਮਾਂ ਜ਼ਰੂਰ ਦੇਣਾ ਪੈ ਰਿਹਾ ਹੈ ਅਤੇ ਕੁਝ ਮਿਹਨਤ ਵੀ ਹੈ, ਪਰ ਉਹ ਜੋ ਵੀ ਕਰ ਰਿਹਾ ਹੈ, ਉਹ ਆਪਣੇ ਅਤੇ ਆਪਣੇ ਆਪਣਿਆਂ ਦੇ ਲਈ ਕਰ ਰਿਹਾ ਹੈ ਅਤੇ ਉਸ ਨੂੰ ਇੱਕ ਸੰਤੁਸ਼ਟੀ ਵੀ ਮਿਲ ਰਹੀ ਹੈ ਅਤੇ ਉਸ ਦਾ ਮੰਨਣਾ ਹੈ ਕਿ ਪਰਮਾਤਮਾ ਵੀ ਉਹਨਾਂ ਦੀ ਮਦਦ ਕਰਦਾ ਹੈ ਜੋ ਆਪਣੀ ਮਦਦ ਆਪ ਕਰਦੇ ਹਨ ਅਤੇ ਉਹ ਅਪੀਲ ਕਰਦਾ ਹੈ ਕਿ ਹਰ ਇੱਕ ਘਰ 'ਚ ਜੇਕਰ ਐਸੀ ਛੋਟੀ ਖੇਤੀ ਹੋਵੇ ਤਾਂ ਹਰ ਘਰ ਨੂੰ ਚੰਗਾ ਖਾਣ ਲਈ ਮਿਲੇਗਾ।
ਮੈਂ ਅਸ਼ੋਕ ਲੂਨਾ, ਸੋਸ਼ਲ ਵਰਕਰ। ਇਹ ਮੇਰੇ ਮਿੱਤਰ ਨੇ ਮੱਲੀ ਸਾਹਿਬ, ਇਹਨਾਂ ਦੇ ਘਰ ਅਸੀਂ ਤਕਰੀਬਨ ਆਉਂਦੇ ਰਹਿੰਦੇ ਹਾਂ। ਇਹਨਾਂ ਨੇ ਕੋਠੇ ਦੇ ਉੱਤੇ ਬਹੁਤ ਸ਼ਾਨਦਾਰ ਬਗੀਚਾ ਬਣਾਇਆ ਹੋਇਆ। ਉਹ ਜੋ ਵੀ ਘਰਾਂ 'ਚ ਵੇਸਟ ਮਟੀਰੀਅਲ ਹੁੰਦਾ, ਜਿੱਦਾਂ ਕਿ ਨਾਰੀਅਲ ਆਪਾਂ ਖਾ ਕੇ ਸੁੱਟ ਦਿੰਦੇ ਹਾਂ, ਨਾਰੀਅਲ ਪੀ ਕੇ ਸੁੱਟ ਦਿੰਦੇ ਹਾਂ, ਔਰ ਕੋਈ ਚੀਜ਼, ਕੋਈ ਸਾਡੇ ਕੋਲ ਕੋਈ ਮੰਨ ਲਓ ਕੈਨੀ ਆਉਂਦੀ ਜਾਂ ਕੋਈ ਚੀਜ਼ ਆਉਂਦੀ, ਵੇਸਟ ਕਰਕੇ ਸੁੱਟ ਦਿੰਦੇ ਹਾਂ। ਇਹਨਾਂ ਨੇ ਉਹ ਸਾਰੀਆਂ ਚੀਜ਼ਾਂ, ਵੇਸਟ ਮਟੀਰੀਅਲ ਜੋ ਕਿ ਸਾਡਾ ਘਰਾਂ 'ਚ ਹੁੰਦਾ, ਉਹ ਵੇਸਟ ਮਟੀਰੀਅਲ ਨੂੰ ਸੋਹਣਾ ਸਜਾ ਕੇ ਉਹਦੇ 'ਚ ਬੂਟੇ ਲਗਾਏ ਹੋਏ ਨੇ। ਕਿਆ ਹੀ ਬਾਤ ਹੈ, ਮਨ ਇੰਨਾ ਖੁਸ਼ ਹੁੰਦਾ। ਔਰ ਮੈਂ ਤੇ ਇਹੋ ਹੀ ਇਹਨਾਂ ਨੂੰ ਸ਼ਾਬਾਸ਼ ਦੇਵਾਂਗਾ ਔਰ ਮੇਰਾ ਮਨ ਕਰਦਾ ਸੀ ਇਹਨਾਂ ਨੂੰ ਹਾਈਲਾਈਟਸ ਕਰਨ ਨੂੰ, ਕਿਉਂਕਿ ਜੋ ਇਨਸਾਨ ਅੱਛਾ ਕੰਮ ਕਰਦਾ, ਮੈਂ ਉਸ ਨੂੰ ਕੋਸ਼ਿਸ਼ ਕਰਦਾ ਕਿ ਜ਼ਰੂਰ ਹਾਈਲਾਈਟਸ ਕੀਤਾ ਜਾਏ, ਤਾਂ ਕਿ ਸਾਡੀ ਨੌਜਵਾਨ ਪੀੜ੍ਹੀ ਜੋ ਹੈ ਉਹ ਇਹਨਾਂ ਕੋਲ ਸਿੱਖਿਆ ਲੈ ਸਕੇ, ਸਿੱਖਿਆ ਲੈ ਕੇ ਤੇ ਇਹ ਚੀਜ਼ਾਂ ਆਪਣੇ ਘਰ 'ਚ ਅਪਣਾਏ ਔਰ ਆਪਣੇ ਘਰ 'ਚ ਕਰੇ, ਤਾਂ ਕਿ ਹਰ ਘਰ 'ਚ ਦੋ, ਚਾਰ, ਪੰਜ ਵੀ ਅਗਰ ਬੂਟੇ ਲੱਗੇ ਹੋਣਗੇ ਤੇ ਸਾਨੂੰ ਕੁਛ ਨਾ ਕੁਛ ਤਾਜ਼ੀ ਸਬਜ਼ੀ, ਜਿੱਦਾਂ ਕਿ ਧਨੀਆ, ਪੂਦਨਾ, ਬੈਂਗਣ, ਕਾਲੀ ਤੋਰੀ, ਇਹ ਚੀਜ਼ਾਂ ਨਾਰਮਲ ਹੋ ਸਕਦੀਆਂ ਹਨ। ਇੱਦਾਂ ਘਰਾਂ 'ਚ ਲਗਾਉਣ, ਬਹੁਤ ਵਧੀਆ ਰਹੇਗਾ, ਬਹੁਤ ਵਧੀਆ ਰਹੇਗਾ। ਧੰਨਵਾਦ ਜੀ।
ਮਨ 'ਚ ਵਿਚਾਰ ਆ ਵੀ ਬਾਹਰ ਕੀ ਜਾਣਾ, ਘਰ ਆਪਣਾ ਕੰਮ ਕਰੋ ਤੇ ਰੁੱਝੇ ਰਹੋ। ਹੌਲੀ ਹੌਲੀ ਬਚਪਨ 'ਚ ਕੰਮ ਕੀਤਾ ਸੀ, ਫਿਰ 40 ਸਾਲ ਨੌਕਰੀ ਕਰਨ ਤੋਂ ਬਾਅਦ ਫਿਰ ਇਹ ਘਰ 'ਚ ਹੁਣ ਸਰੀਰ, ਹਾਂਜੀ, ਸਰੀਰ ਹੋਰ ਕੰਮ ਨਹੀਂ ਕਰਦਾ, ਔਖਾ ਸੌਖਾ ਹੋ ਕੇ ਕੋਠੇ ਚੜ੍ਹ ਜਾਣਾ, ਮੈਂ ਗੋਡਿਆਂ ਦੇ ਪਾਏ ਨੇ ਇਹ। ਫਿਰ ਮੈਂ ਹੌਲੀ ਹੌਲੀ ਵਧਾਇਆ। ਕੁਛ ਮੇਰੇ ਬੇਟੇ, ਸੱਜਣ ਮਿੱਤਰ, ਮੇਰੇ ਮਿੱਤਰ ਹੀ ਨੇ ਬੇਟਿਆਂ ਤੱਕ ਵੀ, ਹਾਂਜੀ, ਉਹਨਾਂ ਨੇ ਮੈਨੂੰ ਪ੍ਰੇਰਿਆ ਤੇ ਮੈਂ ਹੋਰ ਗਾਂਹ ਕੰਮ ਵਧਾਉਣਾ ਸ਼ੁਰੂ ਕਰਤਾ। ਮੇਰੇ ਕੋਲ ਚੀਜ਼ਾਂ ਵੇਖੋ ਜੀ, ਸਬਜ਼ੀਆਂ ਲੈ ਲਓ, ਪਿਆਜ਼ ਮੈਂ 12 ਮਾਸਾ ਸਦਾ ਬਹਾਰ ਪਿਆਜ਼ ਲਾਇਆ, ਉਹਨਾਂ ਨੇ ਪੁੱਟ ਕੇ ਵਿਖਾ ਦਿਓ ਜੀ। ਬਤਾਊਂ ਲਾਣੇ ਸਿੱਖੇ, ਬਤਾਊਂ ਲਾਏ ਨੇ, ਚਾਰ ਚਾਰ ਗੁੱਛਾ ਲੱਗਦਾ, ਦੋ ਦੋ ਤਿੰਨ ਤਿੰਨ ਵਾਰੀ ਖਾ ਲਏ ਨੇ, ਦੁਬਾਰਾ ਫਿਰ ਫਲ ਆ ਰਿਹਾ। ਬਤਾਊਂ ਲਾਏ ਨੇ, ਫਿਰ ਗਾਜਰਾਂ ਵੀ ਲਾਈਆਂ, ਉਹਦਾ ਹੁਣ ਬੀਜ ਤਿਆਰ ਕੀਤਾ।
ਫਲਾਂ ਦੇ ਵਿੱਚ ਅਮਰੂਦ ਲਾਇਆ, ਅੰਬ ਲਾਇਆ, ਕਿੰਨੂ ਲਾਇਆ। ਹਾਂਜੀ, ਸਬਜ਼ੀਆਂ ਦੇ ਵਿੱਚ ਹੁਣ ਜਿਹੜੀਆਂ ਇੱਕ ਜਾਮਨੂੰ ਲਾਇਆ, ਹਾਈਬ੍ਰਿਡ ਦਾ ਪਿੱਛੇ ਲੱਗਾ, ਇਹਨੂੰ ਕੀ ਫਲ ਮਿਲਦਾ ਕਿ ਠੱਗੀ ਕਿਸੇ ਨੇ ਮਾਰੀ ਏ, ਕਹਿੰਦੇ ਲੱਗੇਗਾ ਏਡਾ ਵੱਡਾ ਤੇ ਬੀਜ ਤੋਂ ਬਗੈਰ ਲੱਗੇਗਾ। ਇਹ ਬੂਟਾ ਹੈ, ਇਹਨੂੰ ਵੇਖੋ ਇਹ ਕੀ ਰਿਜ਼ਲਟ ਦਿੰਦਾ। ਕੱਦੂ ਲਾਏ ਨੇ ਨਵੇਂ ਸੀਜ਼ਨ 'ਚ, ਤੋਰੀਆਂ, ਕਰੇਲੇ ਜਗ੍ਹਾ 'ਚ ਬਣਾ ਕੇ ਇਕੱਠੇ ਵੇਖੋ ਛੇ ਬੂਟੇ ਲਾਤੇ ਨੇ, ਜਿਹੜੇ ਛੇਵਾਂ ਨੇ ਕੰਮ ਦਿੱਤਾ। ਸਬਜ਼ੀਆਂ ਮਿਰਚਾਂ ਲਾਈਆਂ ਨੇ, ਬੇਟਾ ਮੇਰਾ ਸ਼ਿਮਲਾ ਮਿਰਚ ਦੇ ਗਿਆ, ਲਾਲ ਤੇ ਪੀਲੀ, ਉਹ ਤਿਆਰ ਹੋਣ ਡਈਆਂ ਨੇ। ਅੱਗੋਂ ਤੋਂ ਬੀਜ ਬਣਾ ਕੇ ਮਿਰਚ ਉਗਾ ਕੇ ਸੱਜਣਾ ਮਿੱਤਰਾਂ ਨੂੰ ਦਿਆਂਗੇ ਵੀ ਘਰ 'ਚ ਲਾਓ ਦੋ ਚਾਰ ਬੂਟੇ। ਇਹ ਗਮਲੇ 'ਚ ਹੋ ਜਾਂਦੀ ਏ, ਮਿਰਚ ਗਮਲੇ 'ਚ ਹੋ ਜਾਂਦੀ ਏ, ਬਤਾਊਂ ਦਾ ਬੂਟਾ ਗਮਲੇ 'ਚ ਹੋ ਜਾਂਦਾ। ਨਹੀਂ ਪੈਸੇ ਖਰਚਣੇ ਤੇ ਤੋੜੇ ਵੇਖੋ, ਤੋੜਿਆਂ 'ਚ ਬਤਾਊਂ ਲਾਓ। ਬਤਾਊਂ 2-4 ਸਾਲ ਬੂਟਾ ਰਹਿੰਦਾ ਭਾਜੀ, ਉਹ 2-3 ਸਾਲਾਂ ਦਾ ਬੂਟਾ ਲੱਗਾ। 2-2, 3-3 ਸਾਲ ਇਹ ਬੂਟੇ, ਮਿਰਚਾਂ ਦੇ ਬੂਟੇ ਦੂਜੇ ਦੂਜੇ ਸਾਲ ਦੇ ਨੇ। ਇਹ ਚੁਕੰਦਰ ਲਾਈ ਜਿਹੜੀ, ਇਹ ਸਾਰਾ ਸਿਆਲ ਰਹੇਗੀ, ਵੱਡੀ ਹੁੰਦੀ ਰਹੇਗੀ, ਖਤਮ ਨਹੀਂ ਹੋਏਗੀ, ਵੱਧਦੀ ਰਹੇਗੀ। ਸਿਆਲ 'ਚ 80 ਰੁਪਏ ਕਿਲੋ ਮੈਂ ਲਿਆ ਕੇ ਖਾਧੀ ਹੈ। ਇਹ ਤੁਹਾਨੂੰ ਕਿਤੇ ਖਾ ਕੇ ਵੇਖੋ, ਜਦੋਂ ਖਾ ਲਈ ਨਾ ਆਪਾਂ ਤੇ ਤੈਨੂੰ ਹਾਸੇ ਦੀ ਤੁਹਾਨੂੰ ਗੱਲ ਦੱਸਾਂ, ਕਈਆਂ ਬੱਚਿਆਂ ਖਾਧੀ ਤੇ ਕਹਿੰਦੇ ਸਵੇਰੇ ਟੱਟੀ, ਹਾਏ ਮੈਨੂੰ ਖੂਨ ਆ ਗਿਆ, ਡਰ ਗਏ। ਨਹੀਂ, ਇਹ ਤੇ ਤੁਹਾਡਾ ਸਾਰਾ ਸਰੀਰ ਅੰਦਰ ਲਾਲ ਕਰ ਦਿੰਦੀ ਏ। ਇਹ ਮਿੱਤਰੋ ਪਿਆਜ਼ ਹੈ, ਇਹ ਲਸਣ ਵਾਂਗੂ ਗੁੱਛਾ ਬਣਦਾ ਐਡਾ ਵੱਡਾ, ਹੁਣ ਇਹ ਤਿਆਰ ਹੈ। ਇਹਨੂੰ ਪੁੱਟ ਕੇ ਵਰਤੀ ਜਾਓ ਤੇ ਇੱਕ ਨਿੱਕਾ ਜਿਹਾ ਬੂਟਾ ਲੈ ਲਓ, ਰੱਖ ਲਓ, ਉਹਦੀ ਇਹ ਕੁਮਲਾ ਤੋੜ ਕੇ ਅਗਲੇ ਪਾਸੇ ਫੇਰ ਲਾ ਲਓ, ਇਹ ਮੁੱਕਦਾ ਨਹੀਂ, ਲੱਗਦਾ ਰਹੇਗਾ। ਮੈਂ ਕਹਿੰਦਾ ਮੇਰੇ ਵੀਰੋ, ਜੇ ਰੱਬ ਨੂੰ ਖੁਸ਼ ਕਰਨਾ ਜੇ ਤੇ ਇਹੋ ਜਿਹੇ ਕਰਮ ਕਰੋ, ਇਹੋ ਜਿਹੇ ਕਰਮ ਕਰੋ ਜਿਹਦੇ 'ਚ ਤੁਹਾਡਾ ਖੁਦ ਦਾ ਫਾਇਦਾ ਹੋਏ। ਪਰਮਾਤਮਾ ਉਹਨਾਂ ਦੀ ਮਦਦ ਕਰਦਾ ਜਿਹੜੇ ਆਪਣੀ ਮਦਦ ਆਪ ਕਰਦੇ ਨੇ। ਆਪ ਕੋਸ਼ਿਸ਼ ਕਰੋ, ਮੇਰੀਆਂ ਭੈਣਾਂ ਬੀਬੀਆਂ ਵੀ ਇਹ ਕੋਸ਼ਿਸ਼ ਕਰਨ।